ਬਾਈ ਜੀ ਆਏ ਆ ਮੈਨੂੰ ਵਿਆਹ ਤੇ ਸੱਦਣ ਵਾਸਤੇ ਫਰੈਂਡ ਬਾਈ pal Samaon.
samaon.
ਬੋਲੀਆਂ ਦੇ ਬਾਦਸ਼ਾਹ pal singh samaon ਜੀ ਸਾਡੇ ਨਾਲ ਲਗਾਤਾਰ ਆਪਣੇ ਵਿਆਹ ਦੇ ਸੱਦਾ ਪੱਤਰ ਦੀਆਂ ਵੀਡੀਓਜ਼ ਸਾਂਝੀਆਂ ਕਰ ਰਹੇ ਨੇ। ਹਾਲ ਹੀ ਵਿੱਚ ਬਾਈ ਜੀ ਨੇ ਵੀਡੀਓ ਸਾਂਝੀ ਕੀਤੀ ਹੈ, ਜੋ ਕਿ ਤੁਸੀਂ ਸੋਸ਼ਲ ਮੀਡੀਆ ਤੇ ਇਸ ਔਰਤ ਨੂੰ ਤਾਂ ਜਾਣਦੇ ਹੀ ਹੋਵੋਗੇ, ਜੋ ਕਿ ਹੈਲੋ ਗਾਇਸ ਦੇ ਨਾਮ ਨਾਲ ਮਸ਼ਹੂਰ ਹੋਈ ਹੈ। ਸੋ pal singh samaon ਜੀ ਜਿੰਨੇ ਵੀ ਉਹਨਾਂ ਦੇ ਸੰਪਰਕ ਵਿੱਚ ਜਾਣ ਪਛਾਣ ਹੈ, ਉਹ ਆਪਣੇ ਵਿਆਹ ਦੇ ਸੱਦਾ ਪੱਤਰ ਦੇ ਰਹੇ ਨੇ। ਸੱਦਾ ਪੱਤਰ ਵੀ ਪੂਰੇ ਰੀਤੀ ਰਿਵਾਜਾਂ ਦੇ ਅਨੁਸਾਰ ਦੇ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪਾਲ ਸਿੰਘ ਜੀ ਦੇ ਵਿਆਹ ਦੇ ਕਾਰਡ ਵੀ ਛਪ ਗਏ ਨੇ। pal singh samaon ਜੀ ਦੀ ਵਾਈਫ ਦਾ ਨੇਮ ਪਰਨੀਤ ਕੌਰ ਹੈ। ਸੋ ਬਹੁਤ ਹੀ ਸੋਹਣਾ ਨਾਮ ਹੈ। ਤਾਂ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ, ਆਪਾਂ ਉਹਨਾਂ ਦੇ ਵਿਆਹ ਦੀ ਹਰ ਇੱਕ ਵੀਡੀਓ ਸਾਂਝੀ ਕਰਾਂਗੇ ਤੇ ਤੁਸੀਂ ਐਡਵਾਂਸ ਮੁਬਾਰਕਾਂ ਦੇਣੀਆਂ ਸ਼ੁਰੂ ਕਰ ਦੇਵੋ ਬਾਈ pal singh samaon ਜੀ ਨੂੰ। ਸਾਡੇ ਵੱਲੋਂ ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਫਰੈਂਡ, ਮੈਂ ਤੁਹਾਡੀ ਆਪਣੀ ਕਿਰਨ ਬਠਿੰਡਾ। ਬਾਈ ਜੀ ਆਏ ਆ ਮੈਨੂੰ ਵਿਆਹ ਤੇ ਸੱਦਣ ਵਾਸਤੇ ਫਰੈਂਡ ਬਾਈ pal Samaon.
samaon.
ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਖੁਸ਼ੀ ਹੋਈ ਆ। ਤੇ ਤਿੰਨ ਜਾਣੇ ਆਏ ਆ ਬਾਈ ਵਰਗੇ, ਇੱਕ ਸਾਡੀ ਵੀਡੀਓ ਬਣਾ ਰਿਹਾ ਬਾਈ ਤੇ ਫਰੈਂਡ ਆਇਆ ਮੇਰੇ ਤੇ ਡੱਬਾ ਚੁੰਮ ਚੁੰਮਾ।